ਨਗਰ ਕੀਰਤਨਾਂ ਦੇ ਵਿੱਚ ਅਸੀਂ ਕੀ ਕਰਦੇ ਹਾਂ ਵੀ ਕਿਸੇ ਵੀ ਪਿੰਡ ਵਿੱਚ ਲਾ ਲਓ, ਅੱਠ ਦਸ ਪੜਾਅ ਹੁੰਦੇ ਆ ਜਿੱਥੇ ਕਿ ਲੰਗਰ ਖਵਾਇਆ ਜਾਂਦਾ। ਅੱਠ ਦਸ ਹਰ ਇੱਕ ਪਿੰਡ ਦੇ ਵਿੱਚ, ਆਪਣੇ ਪਿੰਡ 'ਚ ਹੀ ਲਾ ਲਓ, ਅੱਠ ਦਸ ਪੜਾਅ ਸੀਗੇ, ਅੱਠ ਦਸ ਥਾਵਾਂ 'ਤੇ ਅਸੀਂ ਲੰਗਰ ਦਾ ਪ੍ਰਬੰਧ ਕੀਤਾ। ਕੀ ਸਾਡੇ ਵਿੱਚੋਂ ਜਿੰਨੇ ਵੀ ਅਸੀਂ ਇੱਥੇ ਬੈਠੇ ਹਾਂ, ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ ਅੱਠ ਦਸ ਵਾਰੀ ਡੇਲੀ ਖਾਣਾ ਖਾਂਦਾ? ਕੋਈ ਨਹੀਂ ਖਾਂਦਾ। ਇਹ ਗੱਲ ਮੈਂ ਤੁਸੀਂ ਧਿਆਨ ਨਾਲ ਸੁਣਿਓ ਕਿਉਂ ਕਹਿ ਰਿਹਾ, ਅੱਠ ਦਸ ਵਾਰੀ ਖਾਣਾ ਖਾਣ ਨਾਲ ਅਸੀਂ ਬਿਮਾਰ ਹੋ ਜਾਵਾਂਗੇ। ਕਈ ਬੰਦੇ ਕਹਿਣਗੇ ਸਾਡੀ ਤਾਂ ਸ਼ਰਧਾ ਜੀ, ਲੰਗਰ ਲਾਉਣਾ ਸਾਡੀ ਸ਼ਰਧਾ ਗੀ। ਸ਼ਰਧਾ ਤਾਂ ਇਹ ਵੀ ਹੋ ਸਕਦੀ ਸੀਗੀ ਕਿ ਇੱਕ ਪੜਾਅ ਜਿੱਥੇ ਲੰਗਰ ਲੱਗਿਆ ਉਹ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰਦੇ, ਜਿੰਨੇ ਪੈਸੇ ਆਪਾਂ ਨੂੰ ਰੱਜਿਆਂ ਨੂੰ ਖਵਾਉਣ ਤੇ ਲਾਏ ਆ। ਸ਼ਰਧਾ ਇਹ ਵੀ ਹੋ ਸਕਦੀ ਸੀਗੀ ਕਿ ਕੋਈ ਬੰਦਾ ਮੰਜੇ ਤੇ ਪਿਆ ਗਾ, ਪੈਸਿਆਂ ਵੱਲੋਂ ਇਲਾਜ ਖਣੋਂ ਮਰ ਰਿਹਾ ਗਾ, ਉਹਦਾ ਇਲਾਜ ਕਰਵਾ ਦਿੱਤਾ ਜਾਂਦਾ, ਉਹ ਵੀ ਸ਼ਰਧਾ ਸੀਗੀ। ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦਿੱਤਾ ਜਾਂਦਾ ਇੱਕ ਪੜਾਅ ਵੱਲੋਂ। ਕਿਸੇ ਗਰੀਬ ਦੀ ਜਿਹਦੇ ਛੱਤ ਹੈ ਨਹੀਂ, ਉਹਦੀ ਛੱਤ ਲਈ ਪ੍ਰਬੰਧ ਕਰ ਦਿੱਤਾ ਜਾਂਦਾ, ਇਹ ਵੀ ਤਾਂ ਸ਼ਰਧਾ ਹੀ, ਕਿਉਂਕਿ ਮਨੁੱਖਤਾ ਦੀ ਸੇਵਾ ਸਾਨੂੰ ਸਾਡੇ ਧਰਮ ਨੇ ਸਿਖਾਇਆ ਹੀ ਆ। ਅਸੀਂ ਧਰਮ ਨੂੰ ਵੀ ਦਿਖਾਵੇ ਦੇ ਤੌਰ ਤੇ ਦੇਖ ਰਹੇ ਹਾਂ। ਗੁਰਬਾਣੀ ਦੇ ਵਿੱਚ ਇੱਕ ਤੁਕ ਆਉਂਦੀ ਆ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਹੀਂ ਕਹਿ ਚੜਿਆ। ਸਾਡਾ ਸੁਭਾਅ ਜਿਹੜਾ ਜ਼ਾਲਮ ਹੋ ਗਿਆ, ਕਹਿੰਦੇ ਰਾਜੇ ਵੀ ਜ਼ਾਲਮ ਹੋ ਗਏ ਇਸ ਸਮਾਜ ਦੇ ਵਿੱਚ। ਕੂੜ ਅਮਾਵਸ ਮਤਲਬ ਅਮਾਵਸ ਵਾਲੇ ਦਿਨ ਹਨੇਰਾ ਹੁੰਦਾ ਹਨਾ, ਝੂਠ ਦਾ ਹਨੇਰਾ ਹੋ ਗਿਆ, ਸੱਚ ਦਾ ਚੰਦਰਮਾ ਉਸ ਦੇ ਵਿੱਚ ਦਿਸ ਨਹੀਂ ਰਿਹਾ। ਕਿਉਂ ਨਹੀਂ ਦਿਸ ਰਿਹਾ? ਕਿਉਂਕਿ ਸਾਡੇ ਸੁਭਾਅ, ਸਾਡੀ ਸੋਚ ਪਿੱਛੇ ਨੂੰ ਜਾ ਰਹੀ ਹੈ। ਲੰਗਰ ਲਾਉਣਾ ਮਾੜੀ ਗੱਲ ਨਹੀਂ ਹੈ, ਪਰ ਲੰਗਰ ਬਾਬੇ ਨਾਨਕ ਦਾ ਜਿਹੜਾ ਲੰਗਰ ਸੀਗਾ ਸਿੰਪਲ ਤੇ ਸਾਦਾ ਲੰਗਰ, ਮੋਠਾਂ ਦੀ ਦਾਲ, ਠੀਕ ਹੈ ਜੀ, ਬਾਜਰੇ ਦੀ ਰੋਟੀ ਦਾ ਸੀਗਾ। ਕੀ ਲੰਗਰ ਕਦੇ ਇਹ ਹੋ ਸਕਦਾ ਗਾ ਕਿ ਤੁਸੀਂ ਮਿੱਠੇ ਦਾ ਲੰਗਰ ਲਾਇਆ ਤੇ ਇੱਕ ਬੰਦੇ ਨੂੰ ਸ਼ੂਗਰ ਆ, ਉਹਦੇ ਲਈ ਉਹ ਉਚਿਤ ਹੀ ਨਹੀਂ ਹੈਗਾ? ਲੰਗਰ ਦੀ ਪ੍ਰਥਾ ਤਾਂ ਇਹੀ ਸੀਗੀ ਨਾ ਵੀ ਉਹ ਹਰ ਇੱਕ ਦੇ ਲਈ, ਚਾਹੇ ਮਰੀਜ਼ ਆ ਉਹ ਕੋਈ ਵੀ ਖਾ ਸਕਦਾ। ਹੁਣ ਜਲੇਬੀਆਂ ਸ਼ੂਗਰ ਵਾਲਾ ਤਾਂ ਨਹੀਂ ਖਾ ਸਕਦਾ, ਫਿਰ ਉੱਥੇ ਤੁਸੀਂ ਲੰਗਰ ਦੀ ਕੀ ਪਰਿਭਾਸ਼ਾ ਦਿਓਗੇ? ਲੰਗਰ ਲਾਓ, ਸਵੇਰੇ ਜਦੋਂ ਨਗਰ ਕੀਰਤਨ ਤੁਰਿਆ ਉਦੋਂ ਖਵਾ ਦਿਓ, ਸ਼ਾਮ ਨੂੰ ਫੇਰ ਖਵਾ ਦਿਓ, ਦੋ ਵਾਰੀ ਹੁੰਦਾ ਜੀ, ਅੱਠ ਅੱਠ ਵਾਰੀ ਤਾਂ ਬਾਬੇ ਫਰੀਦ ਨੇ ਵੀ ਕਿਹਾ ਜੀ ਇਹ ਗੱਲਾਂ ਦਾ। ਬਾਬੇ ਫਰੀਦ ਦੇ ਸ਼ੋ- ਸ਼ਲੋਕ ਵੀ ਆਉਂਦੇ ਆ, ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਣ, ਬੇਖੁਦ ਪਰਾਈ ਚੋਪੜੀ ਨਾ ਤਰਸਾਏ ਜੀਓ। ਇਹ ਗੱਲਾਂ ਸਿੰਪਲ ਸਾਦੇ ਭੋਜਨ ਦੀਆਂ ਕਰੀਆਂ ਗਈਆਂ ਆਪਾਂ ਨੂੰ, ਪਰ ਆਪਾਂ ਉਸ ਨੂੰ ਇੱਕ ਧਰਮ ਨੂੰ ਦਿਖਾਵੇ ਦੇ ਤੌਰ ਤੇ ਲੈ ਆਏ ਹਾਂ।
ਇਸ ਤੋਂ ਬਿਨਾਂ ਕਿਰਤ ਦੀ ਗੱਲ ਕਰੀ ਸੀ, ਕਿਰਤ ਕਰੋ ਨਾਮ ਜਪੋ ਵੰਡ ਛਕੋ ਦੀ ਗੱਲ ਸੀਗੀ, ਪਰ ਹੁਣ ਨਾਮ ਜਪਣਾ ਵੀ, ਜਿਵੇਂ ਅੱਗੇ ਵੀ ਗੱਲ ਕਰਕੇ ਆਇਆ ਮੈਂ ਉੱਥੇ, ਨਾਮ ਜਪਣਾ ਕਿਰਤ ਬਣ ਗਿਆ। ਨਾਮ ਜਪਣ ਦੇ ਲਈ ਗੁਰੂ ਘਰਾਂ ਦੇ ਵਿੱਚ ਤਨਖਾਹੀਏ ਰੱਖੇ ਹੋਏ ਨੇ। ਰਹਿਰਾਸ ਸਾਹਿਬ ਹੁੰਦੀ ਆ, ਸਵੇਰ ਦੇ ਪਾਠ ਹੁੰਦੇ ਆ, ਉੱਥੇ ਵੀ ਤਨਖਾਹੀਏ ਰੱਖੇ ਹੋਏ ਨੇ, ਤਨਖਾਹਾਂ ਤੇ ਪਾਠ ਕੀਤਾ ਜਾਂਦਾ। ਕੀ ਨਾਮ ਜਪਣਾ ਕਿਰਤ ਹੋ ਗਿਆ? ਕਿਰਤ ਨਹੀਂ ਹੁੰਦਾ ਜੀ। ਕਿਰਤ ਕਰਦੇ ਕਰਦੇ ਵੀ ਨਾਮ ਜਪ ਸਕਦੇ ਆ। ਸੋ ਮੈਂ ਬਾਹਲਾ ਲੰਬਾ ਨਹੀਂ ਜਾਂਦਾ, ਬੇਨਤੀ ਇਹ, ਹਾਲਾਂਕਿ ਮੈਂ ਜੇ ਉਹ ਇਹ ਬੋਲ ਰਿਹਾ, ਇਹ ਚੀਜ਼ਾਂ ਨੂੰ ਮੰਨਣਾ ਕਿਸੇ ਨੇ ਨਹੀਂ, ਇਹਨਾਂ ਚੀਜ਼ਾਂ ਨੂੰ, ਚੰਗੀਆਂ ਚੀਜ਼ਾਂ ਨੂੰ ਮੰਨਣਾ ਕਿਸੇ ਨੇ ਵੀ ਨਹੀਂ। ਕਿਸੇ ਨੂੰ ਆਪਾਂ ਬਾਂਹ ਫੜ ਕੇ ਇਹ ਨਹੀਂ ਕਹਿ ਸਕਦੇ ਵੀ ਚੰਗਾ ਕੰਮ ਕਰ। ਚੰਗਾ ਕੰਮ ਜਦੋਂ ਉਹਦੀ ਸੋਚ ਬਦਲੂਗੀ ਉਹ ਫੇਰ ਹੀ ਕਰ ਸਕਦਾ, ਕਿਸੇ ਦੇ ਬੋਲਣ ਨਾਲ ਜਾਂ ਮੇਰੇ ਬੋਲਣ ਨਾਲ ਨਹੀਂ ਕਰ ਸਕਦਾ। ਪਰ ਸਾਡਾ ਫਰਜ਼ ਆ ਬੋਲਣਾ ਵੀ ਚੰਗੇ ਕੰਮ ਕਰੋ ਭਾਈ, ਫੇਰ ਹੀ ਆਪਾਂ ਆਪਣੇ ਬੱਚਿਆਂ ਨੂੰ ਚੰਗੇ ਕੰਮਾਂ 'ਚ ਲਾ ਸਕਦੇ ਹਾਂ, ਨਸ਼ਿਆਂ ਤੋਂ ਬਚਾ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕਿਤਾਬਾਂ ਨਾਲ ਜੁੜੋ, ਲਾਇਬ੍ਰੇਰੀਆਂ ਨਾਲ ਜੁੜੋ, ਚੰਗੇ ਕੰਮ ਕਰੋ, ਫੇਰ ਹੀ ਆਪਾਂ ਆਪਣੇ ਪਿੰਡ ਨੂੰ ਅੱਗੇ ਲਿਜਾ ਸਕਦੇ ਹਾਂ, ਇਸ ਤਰ੍ਹਾਂ ਦੇ ਉਪਰਾਲੇ ਕਰ ਸਕਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।